ਭਾਬੀ, ਇੱਥੇ ਕੋਈ ਨਹੀਂ ਖੜੀ।
ਰਾਈ ਵੇ ਰਾਈ ਵੇ ਰਾਈ ਵੇ ਪਰਮਾਂ ਦੇ ਪੱਟਿਆ, ਸਾਗ ਤੋੜ
ਖੱਟੇ ਥਾ ਕੇ ਆਈ ਵੇ ਪਰਮਾ ਦੇ ਪੱਟਿਆ, ਸਾਗ ਤੋੜ ਕੇ ਆਈ ਵੇ ਪਰਮਾ ਦੇ ਪੱਟਿਆ,
ਸਾਗ ਤੋੜ ਕੇ ਆਈ ਵੇ,
ਪਰਮਾ ਦੇ ਪੱਟਿਆ,
ਮੈਨੂੰ ਦਿਸਣੇ ਮੋਹਰੇ ਹਟ ਜਾਂਦਾ।
ਸਾਗ ਤੋੜ
ਪਰਮਾ ਦੇ ਪੱਟਿਆ,
ਰਾਈ ਵੇ ਰਾਈ ਵੇ ਰਾਈ ਵੇ ਪਰਮਾਂ ਦੇ ਪੱਟਿਆ, ਨਾਲ ਤੇਰੀ ਭਰਜਾਈ ਵੇ,
ਪਰਮਾ ਦੇ ਪੱਟਿਆ, ਨਾਲ ਤੇਰੀ ਭਰਜਾਈ ਵੇ ਪਰਮਾ ਦੇ ਪੱਟਿਆ,
ਨਾਲ ਤੇਰੀ ਭਰਜਾਈ ਵੇ।
ਪਰਮਾ ਦੇ ਪੱਟਿਆ।
ਹੁਣ ਪਾ।
ਔਰ ਬਿੱਲੀ ਵਾਂਗੂ ਝਾਕਦੀ ਉਹ ਵੀ।
ਮੇਰੇ ਪਸੰਦ ਨਾ ਆਈ ਵੇ ਮਗਰਾਈ ਵਾਂਗ ਤੁਰਦੀ,
ਤੇਰੇ ਪਸੰਦ ਨਾ ਆਈ ਵੇ,
ਮਗਰਾਈ ਵਾਂਗ ਤੁਰਦੀ,
ਤੇਰੇ ਪਸੰਦ ਨਾ ਆਈ ਵੇ,
ਮਗਰਾਈ ਵਾਂਗ ਤੁਰਦੀ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀ ਤੇ ਉਹਦੇ ਬਾਪ ਦਾ ਨੀ। ਜਦੋਂ ਲੜਦਾ ਤਾਂ ਟੇਢਾ ਟੇਢਾ ਝਾਕਦਾ ਸੀ, ਜਦੋਂ ਲੜਦਾ ਤਾਂ ਟੇਢਾ ਟੇਢਾ ਝਾਕਦਾ ਸੀ, ਅੰਦਰ ਵੜਦਾ ਤਾਂ ਟੇਢਾ ਟੇਢਾ ਝਾਕਦਾ।
ਕੌਣ ਕਹਿੰਦਾ?
ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਗਾਨੀ ਨੀ, ਮਾਪੇ ਤੈਨੂੰ ਘੱਟ ਰੋਣਗੇ, ਬਹੁਤੇ ਰੋਣਗੇ ਦਿਲਾਂ ਦੇ ਜਾਨੀ ਨੀ, ਮਾਪੇ ਤੇਰੇ ਘੱਟ ਰੋਣਗੇ, ਬਹੁਤੇ ਰੋਣਗੇ ਦਿਲਾਂ ਦੇ ਜਾਨੀ ਨੀ, ਮਾਪੇ ਤੇਰੇ ਘੱਟ ਰੋਣਗੇ। ਆਉਂਦੀ ਕੁੜੀ
ਇੱਥੇ ਪੱਖਾ ਨਹੀਂ ਲੱਗਾ ਹਜੇ।
ਕਰਨੀ ਸੁਣ ਮੌਤ
ਤੇ ਘਰੇ ਨੀ ਪਹਿਲਾਂ ਮੌਤ ਨੇ ਦਿੱਲੀ ਰੋਟੀ ਫੇਰ
ਗਈ ਪਟਿਆਲੇ, ਪਟਿਆਲੇ
ਸ਼ਹਿਰ ਦੀ ਮਰ ਗਈ ਕੰਜਰੀ।
ਰੌਣਕ ਲੈ ਗਈ ਨਾਲੇ ਜਲ ਤੇ ਪਲ ਤਰਦਾ, ਚੱਕ ਲੈ ਪਤਲੀਏ ਨਾਰੇ, ਚੱਕ ਲੈ ਪਤਲੀਏ ਨਾਰੇ, ਜਲ ਤੇ ਪਲ ਤਰਦਾ, ਚੱਕ ਲੈ ਪਤਲੀਏ ਨਾਰੇ, ਜਲ ਤੇ ਪਲ ਤਰਦਾ।
ਮੈਂ ਤਾਂ ਕਿੱਡੀ ਦੂਰ ਆ।
ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮੈਂ ਨਾ ਬਾਬਲਾ ਕਹਿੰਦੀ ਬਈ ਕੋਟ ਕੋਟ ਕੇ ਹੱਥਾਂ ਲਾ ਬੱਤੀਆਂ ਬਣ ਬਣ ਲੈਂਦੀ, ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਬੋਲ ਸ਼ਰੀਕਾਂ ਦੇ,
ਅੱਲਾ ਜਰਾ ਕੋ ਗਰਮੀ ਬਹੁਤ ਆਉਂਦੀ।
ਬੋਲ ਸ਼ਰੀਕਾਂ ਦੇ, ਬੋਲ ਸ਼ਰੀਕਾਂ ਦੇ, ਬੋਲ ਸ਼ਰੀਕਾਂ ਦੇ।
ਮਹਿੰਦੀ ਬਾਗ ਵਿੱਚ ਰਹਿੰਦੀ ਗਈ, ਨਿੱਕੀ ਹੁੰਦੀ ਦੇ ਮਰ ਗਏ ਮਾਪੇ, ਨਾਨਾ ਨਾਨੀ ਤੋਂ ਰਹਿੰਦੀ ਗਈ, ਨਾਨਾ ਨਾਨੀ ਤੋਂ ਨਹੀਂ ਕਹਿੰਦੇ, ਮਾਮੀ ਜਰਕਦੀ ਰਹਿੰਦੀ, ਲੈਜਾ ਵੇ ਮਿੱਤਰਾ ਮੈਂ ਨਾ ਨਾਨਕੇ
ਕੀ ਰਹਿੰਦੀ ਲੈਜਾ ਵੇ ਮਿੱਤਰਾ ਮੈਂ ਨਾ ਨਾਨਕੀ ਰਹਿੰਦੀ, ਮੈਂ ਨਾ ਨਾਨਕੀ ਰਹਿੰਦੀ, ਲੈਜਾ ਵੇ ਮਿੱਤਰਾ ਮੈਂ ਨਾ ਨਾਨਕੀ ਰਹਿੰਦੀ।
ਸਾਉਣ ਦਾ ਮਹੀਨਾ ਜੀ ਨਾ ਕਰ ਵੰਗਾਂ ਚੜਾਉਣ ਨੂੰ, ਮੁੰਡਾ
ਫਿਰੇ ਨੀ ਸੱਤ ਰੰਗੀਆਂ ਪਵਾਉਣ ਨੂੰ, ਮੁੰਡਾ ਫਿਰੇ ਵੇ ਸੱਤ ਰੰਗੀਆਂ ਪਵਾਉਣ ਨੂੰ, ਮੁੰਡਾ ਫਿਰੇ ਵੇ ਸੱਤ ਰੰਗੀਆਂ ਪਵਾਉਣ ਨੂੰ।